ਇਸਤਰੀਆਂ ਨਾਲੋਂ ਪੁਰਸ਼ ਜ਼ਿਆਦਾ پاگل ਹੁੰਦੇ ਨੇ ਪਾਗਲਖਾਨਿਆਂ ਦੇ ਵਿੱਚ ਜਿਹੜੇ ਆਕੜੇ ਨੇ ਨਾ ਉਹ ਪੁਰਸ਼ ਜ਼ਿਆਦਾ پاگل ਹੁੰਦੇ ਨੇ ਬਨਿਸਪਤ ਇਸਤਰੀ ਦੇ ਕਾਰਨ ਦੁੱਖ ਦੇ ਵਿੱਚ ਪੀੜਾ ਦੇ ਵਿੱਚ ਅੱਜ ਵੀ ਇਸਤਰੀ ਰੋ ਲੈਂਦੀ ਹੈ ਪੁਰਸ਼ ਸ਼ਰਮ ਕਰ ਜਾਂਦਾ ਉਹ ਹੰਝੂਆਂ ਨੂੰ ਪੀ ਜਾਂਦਾ ਦਬਾ ਲੈਂਦਾ ਤੇ ਜੇ ਹੰਝੂ ਬਾਹਰ ਨਿਕਲ ਗਏ ਤੇ ਉਹ ਬਾਹਰ ਨਿਕਲ ਗਿਆ ਤੋ ਸਿਰ ਪਾਗਲ ਹੋਣ ਦੀ ਸੰਭਾਵਨਾ ਘਟ ਰਹੀ ਦੀ। ਔਰ ਭਗਤ ਜਦ ਇਸ ਤਰ੍ਹਾਂ ਦਾ ਗੁਬਾਰ ਉਮੜਦਾ ਨਾਮ ਜਪਦਿਆਂ ਜਪਦਿਆਂ ਪਛਾਤਾਪ ਅੰਦਰ ਜਾਗ ਰਹਿ ਕੋਹੰਜੂਆਂ ਨੂੰ ਰੋਕਦਾ ਨਹੀਂ। ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਏ ਪਰਵਾਹ ਨਹੀਂ ਕਿਸੇ ਕੇਰੀ ਬਾਜ ਸੱਚੇ ਨਾ ਹੈ। ਦਰਸਲ ਜਿਨ੍ਹਾਂ ਨੇ ਕਾਦਰ ਕਰੀਮ ਦੇ ਨਿਯਮ ਨੂੰ ਸਮਝਿਆ ਨਹੀਂ। ਪੁਰুষ ਵੱਲ ਦੀ ਨਿੰਦਾ ਵੀ ਕਰ ਦੇਣਗੇ ਵੀ ਫਲਾਣਾ ਬੰਦਾ ਤੇ ਲੈ ਜਨਾਨੀਆਂ ਦੀ ਤਰ੍ਹਾਂ ਰੋਂਦਾ ਤੋ ਅੱਧ ਹੋ ਗਈ। ਪਰ ਠੀਕ ਹੈ ਜਨਾਨੀਆਂ ਘੱਟ پاਗਲ ਆਉਂਦੀਆਂ ਨੇ ਤੋਂ ਤੇ ਜ਼ਿਆਦਾ پاਗਲ ਹੈ। ਪੁਰਸ਼ ਜ਼ਿਆਦਾ پاਗਲ ਹੁੰਦੇ। ਬੱਚੇ ਘੱਟ پاਗਲ ਆਉਂਦੇ ਨੇ ਰੋ ਪੈਂਦੇ ਨੇ, ਤੜਪ ਕੇ ਰੋ ਪੈਂਦਾ ਹੈ। ਅੰਦਰ ਦਾ ਸਾਰਾ ਗੁਬਾਰ ਕੱਢ ਦਿੰਦੇ ਨੇ। ਤੋਂ ਰੋਣਾ ਤੇ ਇੱਕ ਰੱਬ ਦੀ ਬਖਸ਼ਿਸ਼ ਹੈ। ਅੰਦਰ ਦੇ ਗੁਬਾਰ ਨੂੰ ਕੱਢ ਦੇ, ਦੋ ਦੇ। ਲੋਕੀ ਜਦ ਮੈਨੂੰ ਕਹਿੰਦੇ ਨੇ ਕਿ ਫਲਾਣੇ ਦਾ ਬੱਚਾ ਚਲਾਣਾ ਕਰ ਗਿਆ ਨੌਜਵਾਨ ਬਿਰਾਜਾਂਦਾ ਰਿਹਾ ਤੇ ਦੇਖੋ ਕਿਹੋ ਜਿਹਾ ਗੁਰੂ ਦਾ ਸਿੱਖ ਹੈ ਗੁਰਮੁਖ ਹੈ ਰੋਇਆ ਹੀ ਨਹੀਂ ਅੰਜੂਈ ਨਹੀਂ ਆਇਆ ਪਤਾ ਨਹੀਂ ਤੁਸੀਂ ਸਹਿਮਤ ਹੋਵੋਗੇ ਕਿ ਨਹੀਂ ਮੈਂ ਤਾਂ ਕਹਿ ਦਿੰਦਾ ਉਹਨਾਂ ਪੱਥਰ ਹੋਵੇਗਾ ਹਰਕੂ ਜਿਹਾ ਪੱਥਰ ਹੋਵੇਗਾ ਹਿਰਦਾ ਥੋੜੀ ਹੈ ਬੰਦਾ ਥੋੜੀ ਹੈ ਜਿਸ ਨਾਲ ਸਨੇਹ ਹੋਵੇ ਉਦੇ ਵਿਛੋੜੇ ਚ ਰੋਣਾ ਲਾਜ਼ਮੀ ਆ ਜਾਂਦਾ ਹੈ ਗੁਰੂ ਦਾ ਵਿਛੋੜਾ ਮਹਿਸੂਸ ਹੁੰਦਾ ਹੈ ਅੱਖਾਂ ਭਰ ਜਾਂਦੀਆਂ ਨੇ ਰੱਬ ਦਾ ਵਿਛੋੜਾ ਮਹਿਸੂਸ ਹੋਵੇ ਅੱਖਾਂ ਪਰ ਜਾਂਦੀਆਂ ਨੇ ਜਿਸ ਨਾਲ ਸਨੇਹ ਹੈ ਉਹਦਾ ਵਿਛੋੜਾ ਰੋਣ ਤੇ ਮਜਬੂਰ ਕਰ ਹੀ ਦੇਵੇ ਲਾਜ਼ਮੀ ਕਰ ਦੇਗਾ ਇੱਕ ਗੱਲ ਸਪੱਸ਼ ਹੋ ਗਈ ਕਿ ਇਸ ਬੇਰਾ ਨਾਲ ਕੋਈ ਸਨੇਹ ਹੀ ਨਹੀਂ ਸੀ ਇਸ ਬੱਚੇ ਨਾਲ ਕੋਈ ਪਿਆਰ ਹੀ ਨਹੀਂ ਸੀ ਕਿ ਜੇ ਪਿਆਰ ਸੀ ਤੇ ਜੇ ਰੋਇਆ ਨਹੀਂ ਤੇ ਦਰਸਲ ਹੰਝੂ ਤੇ ਉਮੜੇ ਨੇ ਇਸਨੇ ਦਬਾਏ ਨੇ ਲੋਕੀ ਕੀ ਆਖਣਗੇ ਬਸ ਇਹ ਨਹੀਂ ਗੱਲ ਜਗਤ ਕੀ ਆਖੇ ਤੇ ਜਿਹੜੇ ਹੰਝੂ ਇਸਨੇ ਪੀ ਛੱਡੇ ਨੇ ਇਹ ਤੇ ਮਾਨਸਿਕ ਤਣਾਅ ਨੂੰ ਤੇ ਮਾਨਸਿਕ ਬਿਮਾਰੀਆਂ ਨੂੰ ਜਨਮ ਦੇਣਗੇ ਤੇ ਤੇ ਰੱਬ ਦੀ ਬਖਸ਼ਿਸ਼ ਜਗਤ ਕੀ ਆਖਦਾ ਇਸ ਚੱਕਰ ਚ ਤੋਕੋਂ ਪੈਣਾ ਸੁਨ ਸਥੀਏ ਪ੍ਰਭ ਮਿਲਣ ਨਿਸ਼ਾਨੇ ਮਨ ਤਨ ਅਰਪ ਤਜ ਲਾਜ ਲੋਕਾਣੀ ਛੱਡ ਲੋਕਾਂ ਦੀ ਸ਼ਰਮ ਜਿਵੇਂ ਜਿਵੇਂ ਅਜੋਕੀ ਸੱਭਿਤਾ ਦਾ ਬੌਧਤਾ ਮਨੁੱਖ ਦੇ ਜ਼ਿਹਨ ਦੇ ਉੱਤੇ ਅਸਰ ਹੈ ਇਸ ਸੰਬੰਧ ਜੋੜਨਾ ਇਹ ਪਿਆਰ ਤੇ ਇਸ ਤਰ੍ਹਾਂ ਦੇ ਅੰਜੂਆਂ ਦੀ ਧਾਰਾ ਨੂੰ ਮਨੁੱਖ ਭੁੱਲ ਗਿਆ